ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਅੱਠ ਅਗਸਤ ਦਿਨ ਵੀਰਵਾਰ ਦੋ ਹਜ਼ਾਰ ਚੌਵੀ, ਇੱਕ ਥੈਲੇਸੀਮੀਆ ਦੇ ਬੱਚਿਆਂ ਲਈ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਜੀ ਆਪਣੇ ਫਗਵਾੜਾ ਦੇ ਵਿੱਚ, ਫਗਵਾੜਾ ਰਿਚ ਦੁਆਬਾ ਹੋਟਲ, ਉਹਦੇ ਹਾਲ ਦੇ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ। ਸੋ ਥੈਲੇਸੀਮੀਆ ਦੇ ਬੱਚੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬਲੱਡ ਸੈੱਲ ਨਹੀਂ ਬਣਦੇ ਔਰ ਇਸ ਬਲੱਡ ਦੇ ਵਿੱਚੋਂ ਸੈੱਲ ਕੱਢ ਕੇ ਉਹਨਾਂ ਨੂੰ ਦਿੱਤੇ ਜਾਂਦੇ ਨੇ। ਸੋ ਦੋਸਤੋ, ਇੱਕ ਤਾਂ ਹੁੰਦਾ ਨੇਕੀ ਦਾ ਕੰਮ, ਇੱਕ ਹੁੰਦਾ ਬਹੁਤ ਵੱਡੀ ਨੇਕੀ ਦਾ ਕੰਮ। ਇੱਕ ਤੇ ਅਸੀਂ ਖੂਨਦਾਨ ਕਰਦੇ ਹਾਂ, ਇਹ ਇੱਕ ਮਹਾਦਾਨ ਹੈਗਾ ਜਿਹੜਾ ਛੋਟੇ ਛੋਟੇ ਬੱਚਿਆਂ ਦੀ ਜਾਨ ਬਚਾਉਣ ਵਾਸਤੇ ਅਸੀਂ ਕੰਮ ਕਰਾਂਗੇ। ਸੋ ਮੈਂ ਬੇਨਤੀ ਕਰੂੰਗਾ ਤੁਹਾਨੂੰ ਸਭ ਨੂੰ ਕਿ ਤੁਸੀਂ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਪਹੁੰਚ ਕੇ ਅ, ਇਹਨੂੰ ਸਕਸੈਸਫੁਲ ਕਰੋ। ਮੈਂ ਸਭ ਨੂੰ ਹੀ ਅਪੀਲ ਕਰੂੰਗਾ, ਜਿਉਂਦੇ ਰਹੋ, ਹੱਸਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।